ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵਾਂਦਰ ਚਟਾਣਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਆ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ। ਅੱਜ ਇੱਕ ਪਹਿਲਾ ਸੂਆ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਵਹਿੜ ਵਿਕਾਊ ਕੀਤੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਨਾਂ ਆਪਣਾ ਵੀ ਗੋਲਾ।
ਗੋਲਾ, ਠੀਕ ਆ ਬਾਈ ਗੋਲੇ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਨੰਬਰ 98778 ਜੀ।
987 78।
778। 65169 ਜੀ।
65169।
ਹਾਂਜੀ।
ਠੀਕ ਆ। ਤੇ ਅੱਜ ਇੱਕ ਵਹਿੜੀ ਆ ਬਾਈ ਫਿਰ?
ਹਾਂ ਬਈ, ਇੱਕ ਹੀ ਆ, ਪਹਿਲੇ ਸੂਏ ਸੂਈ ਆ ਬਈ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਅੱਜ ਚੌਥਾ ਦਿਨ ਆ ਬਈ ਸੂਈ ਨੂੰ।
ਠੀਕ ਆ, ਚੌਥਾ ਦਿਨ ਹੋ ਗਿਆ।
ਹਾਂਜੀ ਬਈ।
ਠੀਕ ਆ। ਕਿੰਨਾ ਕੁ ਬਾਈ ਬੋਲਾ ਇਸ ਵਕਤ?
ਬੋਲਾ ਹੈਗਾ ਬਈ 13-14 ਕਿਲੋ।
13-14 ਕਿਲੋ।
ਕੱਲ ਹੀ ਆਈ ਆ ਆਪਣੇ ਕੋਲੇ, ਹਜੇ ਪੱਠੇ ਪੁੱਠੇ ਨਹੀਂ ਖਾਦੇ ਵਿਚਾਰੀ ਨੇ।
ਠੀਕ ਆ।
ਹਾਂ।
ਜਾਣੀ ਕਿ 13-14 ਕਿਲੋ ਹੁਣ ਚਵਾ ਦਿਆਂਗੇ।
13-14 ਕਿਲੋ ਹੈਗਾ ਬਈ, ਹਾਂ।
ਠੀਕ ਆ। ਤੇ ਦੁੱਧ ਵੈਸੇ ਬਾਈ ਪੀਕ ਲੈਵਲ ਤੇ ਕਿੰਨਾ ਕੁ ਪਾ ਦੂਗੀ?
ਪੀਕ ਲੈਵਲ ਤੇ ਬਈ 17-16 ਕਿਲੋ ਦੀ ਆਪਣੀ ਗਾਰੰਟੀ, ਇਹਨਾਂ ਦੁੱਧ ਦੱਸ ਕੇ ਪਾ ਦੂ ਗ੍ਰਾਮ।
ਠੀਕ ਆ।
ਦੁੱਧ ਹੋਊਗਾ ਜੀ ਮੱਝਾਂ ਵਰਗਾ।
ਠੀਕ ਆ। ਤੇ ਬੱਚਾ?
ਹਾਂ। ਬੱਚਾ ਵੱਛੀ ਆ ਬਈ।
ਵੱਛੀ ਆ।
ਹਾਂਜੀ।
ਲਓ ਬਈ, ਕੱਦ ਕਾਠ ਦੀ ਸੋਹਣੀ ਆ, ਕ੍ਰਾਸ ਅੰਗ ਦੇ ਵਿੱਚ ਹੈਗੀ ਆ, ਵੱਛੀ ਮਗਰ ਆ। ਚੌਥਾ ਦਿਨ ਹੋ ਗਿਆ ਸੂਈ ਨੂੰ ਤੇ 14 ਕਿਲੋ ਬੋਲਾ ਤੁਸੀਂ ਇੱਥੇ ਚੋ ਕੇ ਜਾ ਸਕਦੇ ਆ। ਸੀਲ ਸਾਊ ਬਾਈ ਜਾਂਦਾ ਬਹੁਤ ਆ। ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦੇਣੀਆਂ, ਦੇਖ ਸਕਦੇ ਆ। ਹਵਾਨੇ ਦੀ ਸਾਫ ਸੁਥਰੀ ਹੋਊਗੀ ਦੋਸਤੋ, ਕੱਲਾ ਕੱਲਾ ਥਣ ਆ, ਸੀਲ ਸਾਊ ਕਰਮਾਂ ਵਾਲੀ ਬਹੁਤ ਆ। ਸੁਬਾਹ ਦਾ ਜੇ ਗੱਲ ਕਰੀਏ ਨਾ, ਟਾਈਮ ਆ 6:30 ਦਾ ਟਾਈਮ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ ਜੇ। ਫੇਸ ਚੈੱਕ ਕਰ ਸਕਦੇ ਆ, ਕੋਈ ਮਾਰਦੀ ਘੂਰਦੀ ਨਹੀਂ ਦੋਸਤੋ, ਬਿਲਕੁਲ ਸੀਲ ਸਾਊ ਆ ਤੇ ਆਹ ਵੱਛੀ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ ਇਹਦਾ। ਸੁਬਾਹ ਦੇ 6:30 ਦਾ ਟਾਈਮ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਓ ਕਿਉਂਕਿ ਚਵਾਈ ਹਜੇ ਹੋਣੀ ਆ, ਚਵਾਈ ਦਾ ਬਿਲਕੁਲ ਸਮਾਂ ਹੀ ਆ। ਥੋੜਾ ਜਿਹਾ ਬੱਚੇ ਦਾ ਕਰਕੇ ਕਾਹਲ ਕਰਦੀ ਹੈ ਤੁਰਨ ਦੇ ਵਿੱਚ, ਵੈਸੇ ਸਾਫ ਸੁਥਰੀ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਹੱਥੀ ਚਵਾਈ ਵਾਲਾ ਥਣ ਕੱਢਿਆ ਹੋਣਾ ਦੋਸਤੋ, ਥੋੜੀ ਨਾ ਭਾਲ ਹੈਗੀ ਹੈ ਇਹਦੀ।
ਭਲੂਣ ਹੈਗੀ ਆ ਬਈ ਥੋੜੀ ਜਿਹੀ।
ਥੋੜੀ ਭਾਲ ਹੈਗੀ ਹੈ ਹਵਾਨੇ 'ਚ ਠੀਕ ਆ।
ਪਹਿਲਣ ਕਰਕੇ ਨਾ। ਚੋਣ ਚਾਣ ਵੇਲੇ ਥਣ ਵਧੀਆ ਕੱਢ ਲੈਂਦੇ।
ਠੀਕ। ਲੈ ਵੀ ਧਾਰਾਂ ਮਾਰ ਕੇ ਵਿਖਾਉਣੀਆਂ ਤਾਂ ਵਿਖਾ ਦੇ ਤੇ ਰੇਟ ਇੱਕ ਵਾਰੀ ਦੱਸ ਦੀ ਬਈ ਇਹਦਾ।
ਰੇਟ ਇਹਦਾ ਬਸ ਜੀ ਆਪਾਂ 54,000 ਹੀ।
54,000।
ਹਾਂਜੀ ਬਾਈ।
ਲਓ ਵੀ ਰੇਟ 54,000, ਦੁੱਧ 17 ਲੀਟਰ ਦੇ ਲਗਭਗ ਇਹਨੇ ਪਾ ਦੇਣਾ, ਦੇਖ ਸਕਦੇ ਆ।
ਹਾਂਜੀ। ਸੀਲ ਠੰਡੀ ਦੀ ਗਾਰੰਟੀ
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਨਾ, ਬਾਈ ਨੇ ਨਿਆਣਾ ਵੀ ਨਹੀਂ ਪਾਇਆ ਤੇ ਬੱਚਾ ਵੀ ਨਹੀਂ ਛੱਡਿਆਗਾ। ਇਹ ਵੀ ਗੱਲ ਨਹੀਂ ਵੀ ਬੱਚੇ ਤੇ ਖੜਦੀ ਹੋਊਗੀ।
ਭਲਾਂ ਦੀ ਬੱਚੇ ਦੇ ਚੋਣੇ, ਬੱਚੇ ਦੇ ਬਈ, ਜੇ ਬੱਚੇ ਦੇ ਨਹੀਂ ਵੀ ਚੋਣੀ ਤੇ ਐਂ ਵੀ ਚੋਲੋ ਭਲਾਂ ਦੀ।
ਠੀਕ ਠੀਕ ਆ। ਲਓ ਵੀ ਬੱਚੇ ਤੇ ਚੋਣੀ ਤਾਂ ਬੱਚੇ ਤੇ ਚੋ ਸਕਦੇ ਆ, ਭਾਵੇਂ ਦੀ ਵੈਸੇ ਹੀ ਚੋ ਲਓ।
ਤੇ ਨਿਆਣਾ ਵੈਸੇ ਲਵਾ ਲੈਂਦੀ ਹੈ ਬਾਈ?
ਨਿਆਣਾ ਪਾਉਂਦੀ ਆ ਬਈ, ਆਪਾਂ ਫਿਰ ਤੈਨੂੰ ਪਤਾ ਆਪ ਹੀ ਚੋਂਦੇ ਯਾਰ, ਬੁੜੀਆਂ ਨਹੀਂ ਚੋਂਦੀਆਂ।
ਹਾਂ, ਠੀਕ ਹੈ,
ਆਪਾਂ ਪਾਉਂਦੇ ਨਹੀਂ ਤਾਂ ਜੇ ਬੁੜੀਆਂ ਨੇ ਚੋਣੀ ਆ, ਜਿਹਨਾਂ ਤੋਂ ਆਪਾਂ ਲਈ ਆ, ਉਹਨਾਂ ਦੇ ਬੁੜੀਆਂ ਹੀ ਚੋਂਦੀਆਂ ਸੀਗੀਆਂ।
ਠੀਕ ਠੀਕ ਆ,
ਨਾ ਵਿਚਾਰੀ ਉਦੋਂ ਹੀ ਪਾਸ ਲਾਉਂਦੇ ਨਾਲ ਦੀ ਨਾਲ ਹੀ।
ਠੀਕ। ਲਓ ਵੀ ਸੀਲ ਸਾਊ ਕਰਮਾਂ ਵਾਲੀ ਵੇਖ ਸਕਦੇ ਆ।
ਥਣਾਂ ਦੀ ਬਈ ਆਪਣੀ ਗਾਰੰਟੀ ਹੋਵੇ, ਥਣਾਂ ਚੋਂ ਗਲਤ ਨਿਕਲ ਜੇ, ਜੇ ਕੋਈ ਬੰਦਾ ਆਉਂਦਾ ਆਪਾਂ ਕਿਰਾਇਆ ਦੇ ਕੇ ਮੋੜਾਂਗੇ।
ਠੀਕ ਆ, ਠੀਕ ਆ। ਲਓ ਵੀ ਥਣਾ ਨੂੰ ਬਾਈ ਜਾਂਦਾ ਫੁੱਲ ਗਰੰਟੀ।
ਸੀਲ ਠੰਡੇ ਦੀ ਗਾਰੰਟੀ ਹੈ, ਜੇ ਲੱਤ ਚੱਕ ਜੇ ਤਾਂ ਵੀ ਆਪਾਂ ਬੰਦੇ ਦਾ ਤੇਲ ਖਰਚਾ ਦੇਵਾਂਗੇ।
ਠੀਕ ਠੀਕ ਆ। ਲਓ ਵੀ ਪਤਾ ਹੀ ਲੱਗ ਜਾਂਦਾ ਜਦੋਂ ਹੁਣ ਬੱਚਾ ਛੱਡਿਆ ਤੇ ਨਾਲ ਦੀ ਨਾਲ ਗਾਵਾਂ ਦੀ ਆਦਤ ਹੁੰਦੀ ਹੈ ਵੀ ਇਹਨਾਂ ਨੇ ਜਦੋਂ ਪਸਮਾ ਕਰਨਾ ਉਦੋਂ ਪਿਸ਼ਾਬ ਕਰਨਾ ਹੁੰਦਾ, ਤੇ ਇਸੇ ਕਰਕੇ ਪਿਸ਼ਾਬ ਇਹਨੇ ਕਰ ਲਿਆ ਤੇ ਪਸਮਾ ਦੇ ਵਿੱਚ ਹੈਗੀ ਹੈ। ਤੇ ਧਾਰਾਂ ਤੁਹਾਨੂੰ ਮਾਰ ਕੇ ਵਿਖਾ ਦਿੰਨੇ ਆ। ਸਾਫ ਸੁਥਰੀ ਹੋਊ, ਫੁੱਲ ਗਾਰੰਟੀ ਵਾਲੀ ਵਹਿੜ ਆ, ਵੇਖ ਸਕਦੇ ਆ ਬਿਲਕੁਲ ਆਰਾਮ ਨਾਲ ਖੜੀ ਹੈ, ਕੋਈ ਦੋਸਤੋ ਹਿਲਦੀ ਚੁਲਦੀ ਨਹੀਂ। ਲਓ ਵੀ ਧਾਰਾਂ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਧਾਰ ਆ। ਲੈ ਵੀ ਦੂਜਿਆਂ 'ਚ ਵੀ ਮਾਰ ਦੇ ਜੀ, ਦੇਖ ਸਕਦੇ ਆ ਪੂਰੀ ਮੋਟੀ ਧਾਰ ਆ। ਰੇਟ 54,000 ਹੈ ਬਾਈ?
ਹਾਂਜੀ
ਠੀਕ ਆ, ਠੀਕ ਆ ਬਾਈ। ਰੇਟ 54,000 ਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਸੱਲੀ ਤੁਸੀਂ ਕਰਨੀ ਆ। ਬਾਈ ਨੇ ਹੁਣ ਚੁਆਈ ਕਰਨੀ ਸੀਗੀ ਤੇ ਇਸੇ ਕਰਕੇ ਟਾਈਮ ਨਾਲ ਆਪਾਂ ਵੀਡੀਓ ਕਵਰ ਕਰਨ ਲੱਗੇ ਆ, ਕਿਉਂਕਿ ਹਜੇ ਤੁਹਾਨੂੰ ਸੂਰਜ ਵਿਖਾਈਏ ਤਾਂ ਸੂਰਜ ਵੀ ਨਹੀਂ ਚੜਿਆ ਸਾਹਮਣੇ, ਪਤਾ ਅਨੁਮਾਨ ਲੱਗ ਜਾਣਾ। ਕਈ ਵਾਰੀ ਵੀਰ ਕੋਈ ਇਹ ਨਾ ਕਹੇ ਵੀ ਲੇਟ ਵੀਡੀਓ ਬਣ ਰਹੀ ਆ।
ਹਾਂ ਬਈ, ਜੇ ਕੋਈ ਚੋਣ ਦਾ ਵੀ ਕਹੂਗਾ ਨਾ, ਜਦੋਂ ਆਪਣੇ ਨਾਲ ਕੋਈ ਸੌਦਾ ਕਰ ਲੈ ਬੰਦਾ, ਆਪਣੇ ਚਾਰ ਡੰਗ ਚੋਲੇ।
ਹਾਂ, ਠੀਕ ਆ। ਲਓ ਵੀ ਚਾਰ ਡੰਗ ਚੋਲਿਓ ਜੀ ਭਾਵੇਂ ਤੁਸੀਂ, ਐਡੀ ਸੀਲ ਸਾਊ ਆ ਕਰਮ ਵਾਲੀ ਬਿਲਕੁਲ।
ਨਿਆਣਾ ਪਾਉਂਦੇ ਵੀ ਲੁੱਟ ਜੇ ਪਾਉਣਾ ਵੀ ਇਹਦਾ ਟੰਗਿਆ ਵਾ, ਉਹ ਪਾ ਕੇ ਵੀ ਦਿਖਾ ਦਿੰਦੇ ਆ ਬਈ।
ਠੀਕ ਆ,
ਜਿਹੜੀ ਭੁਲੇਖਾ ਹੁੰਦਾ ਵੀ ਪਤਾ ਨਹੀਂ ਨਿਆਣਾ ਪਾਉਂਦੇ ਵੀ ਕਿ ਨਹੀਂ।
ਠੀਕ ਆ। ਲਓ ਵੀ ਫੁੱਲ ਤਸੱਲੀ ਵਾਲੀ ਵਹਿੜ ਆ। ਜਿਹੜੇ ਵੀਰ ਨੇ ਦੋਸਤੋ ਘਰੇ ਦੁੱਧ ਪੀਣ ਨੂੰ ਲੈਣੀ ਹੈ, ਦੁੱਧ ਵੀ ਇਹਨਾਂ ਦਾ ਕਿਉਂਕਿ ਸਾਹਿਵਾਲ ਵਹਿੜਾਂ ਦਾ ਚੰਗਾ ਹੁੰਦਾ, ਕਿਉਂਕਿ ਸੰਘਣਾ ਹੁੰਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨ।